ਤੋ ਇਹ ਤਸਵੀਰਾਂ ਉਹਨਾਂ ਮਾਪਿਆਂ ਦੀਆਂ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸੁਨਹਿਰੀ ਭਵਿੱਖ ਦੇ ਲਈ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਦੇ ਕੇ ਜਿਹੜਾ ਹੈ ਆਸਟ੍ਰੇਲੀਆ ਭੇਜਣਾ ਸੀ, ਪਰ ਫਰਜ਼ੀ ਏਜੰਟਾਂ ਦੇ ਹੱਥੇ ਚੜ੍ਹ ਕੇ ਮਾਪਿਆਂ ਨੂੰ ਇਸ ਵੇਲੇ ਫਿਕਰ ਹੈ ਬੱਚਿਆਂ ਦੀ ਜ਼ਿੰਦਗੀ ਦਾ।
ਮੈਨੂੰ ਰੋਂਦੀ ਦੀ ਆਵਾਜ਼ ਮੇਰੇ ਚ ਪੈਂਦੀ ਕੰਨਾਂ ਦੇ ਵਿੱਚ, ਮੇਰੇ ਤੋਂ ਸੁਣੀ ਨਹੀਂ ਜਾਂਦੀ ਹੈ ਤੇ ਸੁਣੀ ਨਹੀਂ ਜਾਂਦੀ। ਅਸੀਂ ਇੱਕ ਨੰਬਰ ਤੇ ਸਾਰੇ ਹੀ ਕਾਗਜ਼ ਪੱਤਰ ਲਾਏ ਉਹਦੇ ਨਾਲ ਕਿ ਜਿੱਦਾਂ ਆਸਟ੍ਰੇਲੀਆ ਦਾ ਕੰਮ ਬਣਦਾ।
ਪਲੱਸ ਟੂ ਕੀਤੀ ਸੀ?
ਹਾਂਜੀ, ਪਲੱਸ ਟੂ ਕੀਤੀ ਸੀ ਉਹਨੇ। ਬਾਅਦ ਵਿੱਚ ਉਹਨੇ ਸਾਨੂੰ ਨਹੀਂ ਪਤਾ ਕਿ ਅਗਲੇ ਸਾਡੀ ਸਤਾਈ ਲੱਖ ਪਝੱਤਰ ਹਜ਼ਾਰ ਚ ਗੱਲ ਮੁੱਕੀ ਸੀ।
ਕਿੰਨੇ ਪੈਸੇ 'ਚ ਗੱਲ ਮੁੱਕੀ ਤੁਹਾਡੀ?
ਸਾਡੇ ਬੱਚੇ ਦਾ ਸਾਨੂੰ ਫੋਨ ਆਇਆ ਕਿ ਮੈਂ ਫੜਿਆ ਗਿਆ ਤੇ ਮੇਥੋਂ ਲੱਖ ਰੁਪਈਆ ਮੰਗਦੇ ਆ Iran ਦੇਸ਼ ਚੋਂ।
ਕਿਹੜੀ ਜਗ੍ਹਾ? ਤਹਿਰਾਨ।
ਦੁਬਈ ਪਹੁੰਚ ਕੇ ਸਾਡੇ ਮੁੰਡੇ ਨੇ ਗੱਲ ਕੀਤੀ ਕਰੇ ਕਿ ਮੈਂ ਦੁਬਈ ਪਹੁੰਚ ਗਿਆ। ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ। ਉਸ ਤੋਂ ਬਾਅਦ ਚਾਰ ਤਰੀਕ ਨੂੰ ਗੱਲ ਹੋਈ ਉਹਨਾਂ, ਜਦੋਂ ਉਹਨਾਂ ਲੈ ਕੇ Iran ਲੈ ਕੇ, ਦੁਬਈ ਤੋਂ Iran ਲੈ ਗਏ, ਉਹ ਕਹਿਣ ਲੱਗੇ ਕਿ ਸਾਨੂੰ ਫਿਰੌਤੀ ਵਾਲੇ ਫੋਨ ਆ ਗਿਆ ਕਿ ਤੁਸੀਂ ਸੱਤਰ ਲੱਖ ਦਿਓ, ਅਸੀਂ ਤਾਂ ਤੁਹਾਡਾ ਮੁੰਡਾ ਛੱਡਾਂਗੇ।
ਇਸ ਤਰ੍ਹਾਂ ਫੋਨ ਆਇਆ ਤੇ ਆਹ ਗੱਲ ਕੀਤੀ ਵੀ ਤੁਹਾਡਾ ਅਸੀਂ ਮੁੰਡਾ ਅਗਵਾ ਕਰ ਲਿਆ, ਤੁਸੀਂ ਪੈਂਤੀ ਲੱਖ ਰੁਪਈਆ ਫੜਾ ਦਿਓ ਤੇ ਮੁੰਡਾ ਲੈ ਜਾਓ। ਅਸੀਂ ਆਖਿਆ ਹਾਂ ਵੀ ਅਸੀਂ ਆਖਿਆ ਵੀ ਆਹ ਕਿੱਦਾਂ ਹੋ ਗਿਆ, ਵੀ ਤੂੰ ਕੌਣ ਹੈ, ਵੀ ਵੀ ਜਾਂ ਤਾਂ ਤੂੰ ਸਾਡੇ ਮੁੰਡੇ ਨਾਲ ਗੱਲ ਕਰਾ, ਅਸੀਂ ਕਰਦੇ ਯਕੀਨ।
ਸੱਤਰ ਲੱਖ ਰੁਪਈਆ, ਸੱਤਰ ਲੱਖ ਰੁਪਈਆ। ਹਾਂ,
ਏਜੰਟ ਤਾਂ
ਹਾਂਜੀ, ਫਰਾਰ ਹੈ ਤੇ ਪੁਲਿਸ ਨੂੰ ਦਿੱਤੀ ਦਰਖਾਸਤ?
ਏਜੰਟ ਫਰਾਰ ਆ ਜੀ। ਹਾਂਜੀ, ਹਾਂ, ਦਰਖਾਸਤ ਦਿੱਤੀ ਸੀ ਆਪਣੇ ਥਾਣੇ ਲੋਹੀਆਂ ਖਾ ਦਿੱਤੀ ਸੀ ਦਰਖਾਸਤ। ਉਸ ਤੋਂ ਬਾਅਦ ਅਸੀਂ ਜਲੰਧਰ ਐਸਐਸਪੀ ਦਫ਼ਤਰ ਦਿੱਤੀ ਸੀ।
ਕੋਈ ਕਾਰਵਾਈ ਨਹੀਂ ਹੋਈ?
ਹਾਰ ਕੇ ਆਏ
ਕਾਰਵਾਈ ਕਰ ਰਹੇ, ਕਹਿੰਦੇ ਸੀ ਹਾਂ ਕਰ ਰਹੇ ਹਾਂ ਕਾਰਵਾਈ।
ਇਹਨੇ ਕਰ ਦਿੱਤਾ।
ਹਰ ਮਾਂ-ਪਿਓ ਦੀ ਇੱਕ ਇੱਛਾ ਹੁੰਦੀ ਹੈ, ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਚੰਗੀ ਥਾਂ ਤੇ ਚੰਗੇ ਕੈਰੀਅਰ ਦੇ ਨਾਲ ਜੁੜਨ, ਚੰਗੇ ਦੇਸ਼ ਦੇ ਵਿੱਚ ਸੈੱਟ ਹੋਣ। ਪਰ ਅਕਸਰ ਅਜਿਹੀਆਂ ਖਬਰਾਂ ਦੇਖਣ ਸੁਣਨ ਨੂੰ ਮਿਲਦੀਆਂ ਕਿ ਫਰਜ਼ੀ ਏਜੰਟਾਂ ਦੇ ਹੱਥੇ ਚੜ੍ਹ ਕੇ ਭੋਲੇ ਭਾਲੇ ਲੋਕ, ਭੋਲੇ ਭਾਲੇ ਮਾਪੇ ਠੱਗੀਆਂ ਦਾ ਸ਼ਿਕਾਰ ਹੋ ਰਹੇ ਨੇ। ਇੱਕ ਅਜਿਹਾ ਮਾਮਲਾ ਸਾਡੇ ਸਾਹਮਣੇ ਆਇਆ ਜਿੱਥੇ ਆਸਟ੍ਰੇਲੀਆ ਦੇ ਨਾਂ ਤੇ ਬੱਚਿਆਂ ਨੂੰ Iran ਭੇਜ ਦਿੱਤਾ ਗਿਆ ਤੇ ਹੁਣ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ। ਮਾਪਿਆਂ ਨੂੰ ਡਰਾਉਣ ਦੇ ਲਈ ਬੇਹੱਦ ਖਤਰਨਾਕ ਵੀਡੀਓਜ਼ ਭੇਜੀਆਂ ਜਾ ਰਹੀਆਂ ਔਰ ਮਾਪਿਓ ਦਾ ਉਹ ਤਸਵੀਰਾਂ, ਉਹ ਵੀਡੀਓਜ਼ ਦੇਖ ਦੇਖ ਕੇ ਰੋ ਰੋ ਕੇ ਬੁਰਾ ਹਾਲ ਹੈ। ਤੋ ਇਹ ਤਸਵੀਰਾਂ ਉਹਨਾਂ ਮਾਪਿਆਂ ਦੀਆਂ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸੁਨਹਿਰੀ ਭਵਿੱਖ ਦੇ ਲਈ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਦੇਣ ਦਾ ਦੇ ਕੇ ਜਿਹੜਾ ਹੈ ਆਸਟ੍ਰੇਲੀਆ ਭੇਜਣਾ ਸੀ, ਪਰ ਫਰਜ਼ੀ ਏਜੰਟਾਂ ਦੇ ਹੱਥੇ ਚੜ੍ਹ ਕੇ ਮਾਪਿਆਂ ਨੂੰ ਇਸ ਵੇਲੇ ਫਿਕਰ ਹੈ ਬੱਚਿਆਂ ਦੀ ਜ਼ਿੰਦਗੀ ਦਾ, ਕਿਉਂਕਿ ਜਿਹੋ ਜਿਹੀਆਂ ਖਤਰਨਾਕ ਤਸਵੀਰਾਂ ਭੇਜੀਆਂ ਜਾ ਰਹੀਆਂ ਤੇ ਜਿਹੇ 'ਚ ਮਾਂ-ਪਿਓ ਦੇ ਦਿਲ ਕੰਬ ਉੱਠਦੀ ਹੈ ਜਿਹੋ ਜਿਹੀਆਂ ਤਸਵੀਰਾਂ ਜਾਂ ਵੀਡੀਓਜ਼ ਇਹਨਾਂ ਨੂੰ ਮਿਲੀਆਂ ਨੇ। ਕੀ ਇਹ ਸਾਰਾ ਮਾਮਲਾ ਕਿਸ ਤਰ੍ਹਾਂ ਜਿਹੇ ਫਰਜ਼ੀ ਏਜੰਟਾਂ ਦੇ ਹੱਥੇ ਚੜ੍ਹੇ, ਕੀ ਸਬਜ਼ ਬਾਗ ਦਿਖਾਏ ਗਏ? ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਜਗਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅਸੀਂ ਪੱਟੀ ਪਿੰਡ ਰੱਤਾ ਗੁੱਦਾ।
ਕੀ ਗੱਲ ਹੋਈ ਸੀ? ਕਿੱਥੋਂ ਦਾ ਏਜੰਟ ਸੀ? ਕਿੱਥੇ ਭੇਜਣਾ ਸੀ ਉਹਨੂੰ?
ਅਸੀਂ ਆਸਟ੍ਰੇਲੀਆ ਭੇਜਣਾ ਸੀ, ਤਰਨ ਤਾਰਨ ਦਾ ਏਜੰਟ ਸੀ।
ਹਾਂਜੀ।
ਅਸੀਂ ਉਹਨੂੰ ਇੱਕ ਨੰਬਰ ਦੇ ਵਿੱਚ ਭੇਜਣਾ ਸੀ। ਅਸੀਂ ਇੱਕ ਨੰਬਰ ਤੇ ਸਾਰੇ ਹੀ ਕਾਗਜ਼ ਪੱਤਰ ਲਾਏ ਉਹਦੇ ਨਾਲ ਕਿ ਜਿੱਦਾਂ ਆਸਟ੍ਰੇਲੀਆ ਦਾ ਕੰਮ ਬਣਦਾ।
ਪਲੱਸ ਟੂ ਕੀਤੀ ਸੀ?
ਹਾਂਜੀ, ਪਲੱਸ ਟੂ ਕੀਤੀ ਸੀ ਉਹਨੇ। ਬਾਅਦ ਵਿੱਚ ਉਹਨੇ ਸਾਨੂੰ ਨਹੀਂ ਪਤਾ ਕਿ ਅਗਲੇ ਸਾਡੀ ਸਤਾਈ ਲੱਖ ਪਝੱਤਰ ਹਜ਼ਾਰ ਚ ਗੱਲ ਮੁੱਕੀ ਸੀ।
ਕਿੰਨੇ ਪੈਸੇ 'ਚ ਗੱਲ ਮੁੱਕੀ ਤੁਹਾਡੀ? ਅੱਛਾ ਜੀ।
ਪਰ ਉਹਨਾਂ ਨੇ ਸਾਨੂੰ ਇਹ ਕਿਹਾ ਸੀ, ਜਿੱਦਣ ਤੁਹਾਡਾ ਬੱਚਾ ਆਸਟ੍ਰੇਲੀਆ ਪਹੁੰਚ ਜੂਗਾ ਤੇ ਉਸ ਦਿਨ ਅਸੀਂ ਪੈਸੇ ਲੈ ਲਾਂਗੇ।
ਠੀਕ ਹੈ ਜੀ।
ਬਾਅਦ ਵਿੱਚ ਜਦੋਂ ਸਾਡਾ ਬੇਟਾ ਫੜਿਆ ਗਿਆ, ਅਸੀਂ ਉਹਨਾਂ ਨੂੰ ਡਰਦਿਆਂ ਨੇ ਬਾਰਾਂ ਲੱਖ ਰੁਪਈਆ ਫਿਰ ਪਾਇਆ। ਅਸੀਂ ਕਿਹਾ ਸਾਡੇ ਬੱਚੇ ਨੂੰ ਛੱਡ ਦੇਣਗੇ, ਪਰ ਉਹ
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਬੱਚਾ ਕਿੱਥੇ ਫੜਿਆ ਗਿਆ, ਕੀ ਗੱਲ ਹੋਈ ਹੈ?
ਸਾਡੇ ਬੱਚੇ ਦਾ ਸਾਨੂੰ ਫੋਨ ਆਇਆ ਕਿ ਮੈਂ ਫੜਿਆ ਗਿਆ ਤੇ ਮੇਥੋਂ ਲੱਖ ਰੁਪਈਆ ਮੰਗਦੇ ਆ ਤਰਾਣ ਦੇਸ਼ ਚੋਂ।
ਕਿਹੜੀ ਜਗ੍ਹਾ? ਤਹਿਰਾਨ।
ਹਾਂਜੀ, ਬਸ ਉਹਨੇ ਇੰਨੀ ਗੱਲ ਕੀਤੀ, ਉਸ ਤੋਂ ਬਾਅਦ ਉਹਨੇ ਕੋਈ ਸਾਡੇ ਨਾਲ ਗੱਲ ਨਹੀਂ ਕੀਤੀ।
ਹੂੰ।
ਅਸੀਂ ਸੋਚਿਆ ਕਿ ਚਲੋ ਸਾਡੇ ਬੱਚੇ ਨੂੰ ਛੱਡ ਦੇਣਗੇ। ਬਾਅਦ ਵਿੱਚ ਰਾਤੋਂ ਰਾਤ ਜਾਣੀ ਕਿ ਉਹਨਾਂ ਨੇ ਬਹੁਤ ਜਿਹੜੀਆਂ ਡਿਮਾਂਡਾਂ ਰੱਖਤੀਆਂ ਸਾਡੇ ਗਾੜੀ ਕਿ ਇੰਨੇ, ਅਸੀਂ ਫਿਰ ਵੀ ਬਾਰਾਂ ਲੱਖ ਰੁਪਈਆ ਉਹਨਾਂ ਨੂੰ ਪਾਇਆ ਹੋਇਆ ਸੀ। ਫਿਰ ਅਸੀਂ ਬਾਅਦ ਵਿੱਚ ਜਦੋਂ ਸਾਨੂੰ ਤਿੰਨ ਚਾਰ ਦਿਨ ਹੋ ਗਏ, ਫਿਰ ਉਹਨਾਂ ਨੇ ਸਾਨੂੰ ਧਮਕੀਆਂ ਦੇਣੀਆਂ ਸ਼ੁ- ਸ਼ੁਰੂ ਕਰਤੀਆਂ। ਸਾਡੇ ਬੱਚੇ ਨੂੰ ਬਹੁਤ ਕੁੱਟਦੇ ਮਾਰਦੇ ਸੀ। ਅਸੀਂ ਡਰਦਿਆਂ ਨੇ ਫਿਰ ਉਹਨੂੰ ਬਾਰਾਂ ਲੱਖ ਰੁਪਈਆ ਪਾਇਆ ਕਿ ਸਾਡੇ ਬੱਚੇ ਨੂੰ ਛੱਡ ਦੇਣਗੇ। ਪਹਿਲਾਂ ਜਿਹੜੇ ਪੈਸੇ ਲਏ ਸੀ ਉਹ ਚਰਨਜੀਤ ਮੈਡਮ ਨੇ ਲਏ ਸੀ, ਤਰਨ ਤਾਰਨ ਦੀ ਸੀ। ਬਾਅਦ ਵਿੱਚ ਸਾਡੇ ਕੋਲ ਦੂਸਰੀ ਮੈਡਮ ਆਈ, ਉਹ ਜੰਡਿਆਲੇ ਰੋਡ ਤੇ ਤਰਨ ਤਾਰਨ ਆਈ ਸਾਡੇ ਕੋਲ। ਉਹਨੇ ਸਾਡੇ ਕੋਲ ਬਾਰਾਂ ਲੱਖ ਰੁਪਈਆ ਲਿਆ। ਉਸ ਮੈਡਮ ਦਾ ਨਾਂ ਰਿਤਿਕਾ ਸੀ ਤੇ ਉੱਥੇ ਸਾਡੇ ਕੋਲ ਪੈਸੇ ਲਏ ਹੋਏ। ਫਿਰ ਉਹਨਾਂ ਨੇ ਕਿਹਾ ਕਿ ਤੁਹਾਡਾ ਬੱਚਾ ਅਸੀਂ ਅਗਲੇ ਦਿਨ ਭੇਜ ਦੇਵਾਂਗੇ। ਜਦੋਂ ਬੱਚਾ ਉਹਨਾਂ ਨੇ, ਅਸੀਂ ਅਗਲੇ ਦਿਨ ਸਾਰਾ ਦਿਨ ਵੇਟ ਕਰਦੇ ਰਹੇ। ਉਹਨਾਂ ਨੇ ਸਾਨੂੰ ਕਿਹਾ ਕਿ ਤਿੰਨ ਵਜੇ ਦੀ ਟਿਕਟ ਸ਼ਾਮਾਂ ਦੇ, ਯਾਨੀ ਕਿ ਆਪਣੇ ਪੰਜ ਵੱਜਣਗੇ ਤੇ ਉੱਧਰ ਤਿੰਨ ਵੱਜਣਗੇ, ਉਸ ਟਾਈਮ ਤੇ ਤੁਹਾਡਾ ਬੱਚਾ ਚੜ੍ਹਾ ਦਾਂਗੇ। ਅਸੀਂ ਵੇਟ ਕਰਦੇ ਰਹੇ, ਪਰ ਉਹਨਾਂ ਨੇ ਸਾਡਾ ਬੱਚਾ ਨਹੀਂ ਚੜ੍ਹਾਇਆ ਹੋਇਆ। ਫਿਰ ਦੋ ਦਿਨ ਉਹਨਾਂ ਨੇ ਸਾਨੂੰ ਨਹੀਂ ਕਾਲ ਕੀਤੀ। ਤੀਸਰੇ ਦਿਨ ਫਿਰ ਸਾਨੂੰ ਉਹ ਧਮਕੀਆਂ ਦੇਣ ਲੱਗ ਪਏ, ਸਾਡੇ ਬੱਚੇ ਕੋਲ ਫੋਨ ਕਰਾਉਣ ਲੱਗ ਪਏ ਕਿ ਕਰੋੜ ਰੁਪਈਆ, ਪੰਜਾਹ ਲੱਖ, ਬਸ ਸਾਡੇ ਤੋਂ ਇਹੀ ਮੰਗ ਕਰੀ ਜਾਂਦੇ। ਸਾਡੇ ਬੱਚੇ ਨਾਲ ਸਾਡੀ ਗੱਲ ਵੀ ਨਹੀਂ ਕਰਾ।
ਕਿੰਨੇ ਦਿਨ ਹੋ ਚੁੱਕੇ ਇਸ ਗੱਲ ਨੂੰ?
ਉਹ ਘਰੋਂ ਸ਼ੁੱਕਰਵਾਰ ਗਿਆ ਸੀ ਤਿੰਨ ਤਰੀਕ ਨੂੰ, ਐਤਵਾਰ ਤੜਕੇ ਉਹ ਫੜਿਆ ਗਿਆ ਤੇ ਸਾਨੂੰ ਰਾਤ ਛੇ ਵਜੇ ਪਤਾ ਲੱਗਾ ਕਿ ਸਾਡਾ ਬੱਚਾ ਫੜਿਆ ਗਿਆ। ਸਾਨੂੰ ਪਹਿਲਾਂ ਕੁਛ ਨਹੀਂ ਪਤਾ ਲੱਗਾ।
ਤੇ ਉਹ ਏਜੰਟ ਜਿਹਦੇ ਨਾਲ ਤੁਸੀਂ ਗੱਲਬਾਤ ਕੀਤੀ ਸੀ?
ਉਹ ਬਸ ਉਦੋਂ ਦੋ ਕੁ ਮਿੰਟ ਉਹਨੇ ਸਾਡੇ ਨਾਲ ਗੱਲ ਕੀਤੀ, ਮੁੜ ਕੇ ਉਹਨੇ ਸੁੱਚ ਆਫ ਕਰਤੇ। ਅੱਜ ਤੱਕ ਉਹਨੇ ਸੁੱਚ ਨਹੀਂ ਖੋਲ੍ਹੇ, ਉਹਦੇ ਸੁੱਚ ਆਫ ਦਿੱਤੀ ਹੋਈ।
ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਸੀ?
ਕਹੀਂ ਤੇ ਕਹਿੰਦੇ ਕਾਰਵਾਈ ਕਰਨ, ਸਾਡੇ ਬੱਚੇ ਛੱਡਣ। ਅਜੇ ਸਾਨੂੰ
ਪੁਲਿਸ ਨੂੰ ਤੁਸੀਂ ਰਿਪੋਰਟ ਕਰਤੀ ਹੈ?
ਪਹਿਲਾਂ ਤੇ ਸਾਡੀ ਨਹੀਂ ਸੁਣਵਾਈ ਹੋਣ ਦੀ, ਹੁਣ ਅਸੀਂ ਬਹੁਤ ਰਿਪੋਰਟਾਂ ਗਾ- ਕਰਨ ਦੇ ਹਾਂ। ਹੁਣ ਵੇਖੋ ਤੇ ਮਹਾਰਾਜ ਦੇ ਹੱਥ ਵੱਸ ਆ। ਅੱਗੇ ਤੇ ਅਸੀਂ ਸਰਕਾਰਾਂ ਗਾੜੀ ਇਹ ਮੰਗ ਕਰਦੇ ਆ ਕਿ ਸਾਡਾ ਬੱਚਾ ਸਹੀ ਸਲਾਮਤ ਸਾਡੇ ਘਰੇ ਭੇਜ ਦਿਓ, ਕਿ ਅਸੀਂ ਪੈਸੇ ਦੇਣ ਜੋਗੇ ਨਹੀਂ ਹੈਗੇ, ਅਸੀਂ ਪਹਿਲਾਂ ਬਹੁਤ ਪੈਸਾ ਦੇ ਚੁੱਕੇ ਜੇ। ਹੁਣ ਸਰਕਾਰਾਂ ਸਾਡੀ ਕਾਰਵਾਈ ਕਰਨ ਤੇ ਸਾਡਾ ਬੱਚਾ ਸਹੀ ਸਲਾਮਤ ਸਾਡੇ ਘਰੇ ਲੈ ਕੇ ਆਉਣ।
ਤਸਵੀਰਾਂ ਕਿਹੋ ਜਿਹੀ ਆਈਆਂ ਜਿਨ੍ਹਾਂ ਨੂੰ ਵੇਖ ਕੇ ਦਿਲ ਕੰਬਿਆ ਤੁਹਾਡਾ?
ਮੈਂ ਮੈਂ ਤਸਵੀਰਾਂ ਨਹੀਂ ਵੇਖ ਸਕਦੀ, ਮੈਂ ਤਸਵੀਰਾਂ ਨਹੀਂ ਵੇਖ ਸਕਦੀ, ਨਾ ਮੈਂ ਉਹਦੀ ਆਵਾਜ਼ ਸੁਣ ਸਕਦੀ ਹਾਂ, ਮੈਂ ਕੁਛ ਵੀ ਨਹੀਂ ਸੁਣ ਸਕਦੀ ਮੈਂ ਉਹਦਾ।
ਮੈਂ ਉਹਦੀ ਆਵਾਜ਼ ਸੁਣਦੀ ਮੇਰੇ ਦਿਲ ਨੂੰ ਹੌਲ ਪੈਂਦੇ। ਮੇਰੇ ਲਾਗੇ ਇਹੋ ਜਿਹੀ ਗੱਲ ਨਹੀਂ ਤੁਸੀਂ ਕਰਨੀ, ਮੇਰੇ ਬੱਚੇ ਦਾ ਮੇਰੇ ਲਾਗੇ ਇਹ ਗੱਲ ਨਹੀਂ ਕਰਨੀ।
ਕੀ ਮੰਗ ਕੀ ਕਰਦੇ ਸਰਕਾਰ ਤੋਂ, ਕੀ ਮਦਦ?
ਬਸ ਮੈਂ ਇਹ ਸਰਕਾਰ ਨੂੰ ਕਹਿੰਦੀ ਕਿ ਮੇਰੇ ਬੱਚੇ ਨੂੰ ਵਧੀਆ ਠੀਕ ਠਾਕ ਘਰੇ ਭੇਜ ਦਿਓ, ਬਸ ਇਸ ਤੋਂ ਬਾਅਦ ਮੈਂ ਹੋਰ ਕੋਈ ਨਹੀਂ ਮੰਗ ਕਰਦੀ। ਬਸ ਮੇਰਾ ਬੱਚਾ।
ਤੁਹਾਡੀ ਗੱਲ ਹੋ ਰਹੀ ਹੈ ਹੁਣ ਬੇਟੇ ਨਾਲ?
ਨਾ, ਮੇਰੀ ਬੇਟੇ ਨਾਲ ਨਹੀਂ ਗੱਲ ਹੁੰਦੀ, ਮੇਰੀ ਬੇਟੇ ਨਾਲ ਨਹੀਂ ਗੱਲ ਹੁੰਦੀ, ਮੇਰੀ ਬੇਟੇ ਨਾਲ ਨਹੀਂ ਗੱਲ ਹੁੰਦੀ। ਜਦੋਂ ਮੇਰਾ ਬੇਟਾ ਗੱਲ ਕਰਦਾ, ਮੈਨੂੰ ਰੋਂਦੀ ਦੀ ਆਵਾਜ਼ ਮੇਰੇ ਚ ਪੈਂਦੀ ਕੰਨਾਂ ਦੇ ਵਿੱਚ, ਮੇਰੇ ਤੋਂ ਸੁਣੀ ਨਹੀਂ ਜਾਂਦੀ ਹੈ ਤੇ ਸੁਣੀ ਨਹੀਂ ਜਾਂਦੀ।
ਹਾਂਜੀ, ਕੀ ਕੀ ਨਾਮ ਹੈ ਤੁਹਾਡਾ?
ਰਜਿੰਦਰ ਸਿੰਘ ਮੇਰਾ ਨਾਮ ਹੈ। ਚਰਨਜੀਤ ਕੌਰ ਮੈਡਮ ਸੀ, ਉਹ ਤੋਂ ਹੀ ਵੀਜ਼ਾ ਲਵਾਇਆ ਹੈ ਵੀ ਘੁੰਮਣ ਫਿਰਨ ਵਾਲਾ ਵੀਜ਼ਾ ਹੈ।
ਦਫ਼ਤਰ ਕਿੱਥੇ ਆਪਣਾ?
ਸਾਨੂੰ ਇਹ ਵੀ ਨਹੀਂ ਪਤਾ ਵੀ ਵੀਜ਼ਾ ਹੈਗਾ ਜਾਂ ਨਹੀਂ ਹੈਗਾ। ਉਹਦਾ ਜੰਡਿਆਲਾ ਰੋਡ ਤੇ ਦਫ਼ਤਰ ਵਾ। ਉਹਨੇ ਮੁੰਡਾ ਤਿੰਨ ਤਰੀਕ ਨੂੰ ਅੰਮ੍ਰਿਤਸਰੋਂ ਭਾਇਆ, ਇੱਥੋਂ ਅੰਮ੍ਰਿਤਸਰੋਂ। ਪਤਾ ਨਹੀਂ ਨਾਲ ਭਾਵੇਂ ਡੋਕਰ ਵੀ ਬਾਤ ਆਵੇ, ਅਸੀਂ ਕਿਹੜੇ ਨਾਲ ਉਹਦੇ ਆਏ ਆ। ਮੁੰਡਾ ਮੁੰਡਾ ਦੇ ਮੁੰਡੇ ਨਾਲ ਆਏ ਆ ਤੇ ਉਹਨਾਂ ਆਖਿਆ ਵੀ ਪਹਿਲੋਂ ਦਿੱਲੀ ਦਿੱਲੀ ਦਾ ਸਟੇ ਹੋਣਾ, ਫਿਰ ਆਖਿਆ ਕਲਕੱਤੇ ਦਾ ਹੋਣਾ, ਫਿਰ ਜਾ ਕੇ ਆਂਦੇ ਵੀ ਦੁਬਈ ਦਾ ਹੋਣਾ। ਜਦੋਂ ਰਾਗ ਲਾ ਕੇ ਗਿਆ, ਉਹ ਉਹਨੂੰ ਵਿਚਾਰੇ ਉਸ ਉਹ ਫੜ ਲਿਆ ਉਹਨਾਂ ਡੋਕਰਾਂ ਨੇ।
ਅੱਛਾ, ਦੋ ਨੰਬਰ 'ਚ ਲੈ ਕੇ ਚੱਲੇ ਸੀ?
ਇਹ ਨਾ ਹੁਣ ਕੀ ਪਤਾ ਦੋ ਨੰਬਰ ਹੀ ਬਣਾਇਆ ਹੋਊਗਾ ਜਿਹੜਾ ਇਹਨੂੰ ਉਹਨੂੰ ਵਿਚਾਰੇ ਕੁੱਟਣ ਡਏ।
ਤੁਹਾਨੂੰ ਕਿੱਦਣ ਪਤਾ ਲੱਗਦਾ ਕਿ ਫੜਿਆ ਗਿਆ?
ਜਦੋਂ ਇਹਨਾਂ ਨਾਲ ਆਪਣੀ ਗੱਲ ਹੋਈ ਵੀ ਸਤਾਈ ਲੱਖ ਪੰਜਾਹ ਪਝੱਤਰ ਹਜ਼ਾਰ ਤੁਹਾਨੂੰ ਦੇਵਾਂਗੇ, ਇਹਨਾਂ ਨੂੰ ਇੱਕ ਨੰਬਰ 'ਚ ਵੀਜ਼ਾ ਲਵਾਉਣਾ ਚਾਹੀਦਾ ਹੈ।
ਕਿੱਦਣ ਤੁਹਾਨੂੰ ਪਤਾ ਲੱਗਿਆ ਕਿ ਮੁੰਡਾ ਅਹ, ਇਹਦਾ ਧੋਖਾ ਹੋ ਗਿਆ ਤੁਹਾਡੇ ਨਾਲ?
ਸਾਨੂੰ ਪੰਜ ਤਰੀਕ ਨੂੰ ਇਹਨੇ ਫੋਨ ਮੈਡਮ ਨੇ ਕੀਤਾ ਵੀ ਤੁਹਾਡੇ ਮੁੰਡਾ ਉਹਦੇ ਫੜਿਆ ਗਿਆ ਤੇ ਮੈਂ ਆਪਦੀ ਜਿਹੜੀ ਆ ਵਕੀਲ ਨੂੰ ਜ਼ਮਾਨਤ ਕਰਾਉਣ ਲਈ ਕਾਗਜ਼ ਦੇ ਦਿੱਤੇ ਆ ਵੀ ਮੇਰਾ ਕੋਈ ਇਲਾਕਾ ਦੇਖਾ ਨਹੀਂ।
ਹੂੰ।
ਪਹਿਲੋਂ ਜਦੋਂ ਇਹਨਾਂ ਨਾਲ ਗੱਲ ਹੋਈ ਵੀ ਵੀਜ਼ਾ ਦੂਜਾ ਬੰਦਾ ਪਹੁੰਚੂਗਾ ਤਾਂ ਪੈਸੇ ਮਿਲਨੇ ਆ, ਤੇ ਇਹ ਹੁਣ ਮੁੱਕਰਦੀ ਵੀ ਮੈਨੂੰ ਨਾ ਇਹਨਾਂ ਪੈਸਾ ਦਿੱਤਾ ਤੇ ਮੈਂ ਵੀ ਜਿਹੜਾ ਇਹਨੇ ਗਾੜੀ ਉਹਨਾਂ ਨੂੰ ਡੋਕਰਾਂ ਨਾਲ ਰਲ ਕੇ ਉਹ ਮੁੰਡਾ ਰਲਾ ਫੜਾਤਾ ਇਹਨੇ।
ਹੂੰ। ਮਤਲਬ ਹੁਣ ਇੱਕ ਤਾਂ ਕਿਡਨੈਪ ਕਰ ਲਿਆ ਮੁੰਡੇ ਨੂੰ।
ਕੀ ਆ?
ਕਿੰਨੇ ਪੈਸੇ ਮੰਗ ਰਹੇ ਹੋ?
ਹੁਣ ਭਾਜੀ ਕਰੋੜ ਰੁਪਈਆ ਮੰਗੀ ਜਾਂਦੇ, ਪੰਜਾਹ ਲੱਖ ਰੁਪਈਆ ਮੰਗੀ ਜਾਂਦੇ, ਕਿੱਥੋਂ ਦੇਣਾ?
ਸਤਾਈ ਲੱਖ ਪਚੱਤਰ ਹਜ਼ਾਰ ਵੀ ਇੱਕ ਆਪ- ਆਪਾਂ ਮਿਡਲ ਕਲਾਸ ਬੰਦੇ ਬੜਾ ਔਖਾ ਇੰਤਜ਼ਾਮ ਕੀਤਾ ਹੋਣਾ ਸਾਰਾ।
ਹਾਂਜੀ ਹਾਂਜੀ, ਬਹੁਤ ਔਖਾ ਜੀ। ਇੰਨੇ ਤੇ ਤੇ ਉਦਾਂ ਹੀ ਘੁੰਮਣ ਉਹ ਆਪ ਦੋਵੇਂ ਜੀ ਚਲੀਏ ਤੇ ਆ ਮਿਲ ਜਾਣਾ।
ਕੀ ਕਿੱਦਣ ਬੇਟੇ ਨਾਲ ਕਦੋਂ ਗੱਲ ਹੋਈ ਸੀ ਲਾਸਟ?
ਬੇਟੇ ਨਾਲ ਬੜੀ ਚਿਰ ਦੀ ਹੋਈ ਗੱਲ।
ਹੁਣ ਤੁਹਾਨੂੰ ਫੋਨ ਕਿੰਦਾ ਆ ਰਿਹਾ ਫਿਰ, ਬ੍ਰੋਕਰ ਦਾ?
ਡੋਕਰ ਦਾ।
ਕਦੋਂ ਲਾਸਟ ਫੋਨ ਆਇਆ?
ਅਜੇ ਕੱਲ ਆਇਆ ਜੀ।
ਗੱਲ ਕਰਾਂਦੇ?
ਗੱਲ ਨਹੀਂ ਕਰਾਉਂਦੀ, ਪੈਸੇ ਮੰਗੀ ਜਾਂਦੀ।
ਫੋਟੋ ਫੋਟੋ ਭੇਜ ਦਿੰਦੇ ਆ?
ਨਹੀਂ, ਫੋਟੋ ਨਹੀਂ, ਉਦਾਂ ਧਮਕੀਆਂ ਦਿੰਦੇ ਆ ਤੇ ਮਾਰ ਦਾਂਗੇ, ਫਲਾਂ ਕਰ ਕਿਡਨੀ ਕੱਢ ਕੇ ਸ- ਨਾ ਨਾੜਾ ਕੱਢ ਕੇ ਕਿਡਨੀ ਭੇਜ ਦਾਂਗੇ, ਫਲਾਂ ਕਰ ਦਾਂਗੇ, ਐਂ ਕਰ ਦਾਂਗੇ।
ਪੁਲਿਸ ਕੀ ਕਹਿੰਦੇ ਆ?
ਪੁਲਿਸਾਂ ਦੇ ਪੁਲਿਸ ਹੌਲੀ ਹੌਲੀ ਕਾਰਵਾਈ ਕਰਨ ਲਈ ਹੈ ਜੀ, ਅਜੇ ਪੂਰੀ ਗੱਲ ਨਹੀਂ, ਪੁਲਿਸ ਦੀ ਵੀ ਪੁਲਿਸ ਦੇ ਹੱਥ ਵੀ ਖੜੇ ਆ।
ਨਹੀਂ, ਪਰ ਪੁਲਿਸ ਜੇ ਚਾਹਵੇ ਤੇ ਅ, ਮਿੰਟਾਂ 'ਚ ਟਰੇਸ ਕੀਤਾ ਜਾ ਸਕਦਾ ਲੋਕਾਂ ਨੂੰ।
ਪੁਲਿਸ ਨੇ ਸਾਹਿਬ ਜੀ ਦਰਖ- ਦਰਖਾਸਤ ਦਿੱਤੀ ਦਰਖਾਸਤ ਦਿੱਤੀ, ਉਹਨੇ ਫੜਦੇ ਫੜਦੇ ਆ ਜਿਹੜੇ ਬੰਦੇ ਹੈਗੇ ਆ।
ਹੂੰ।
ਇਹੋ ਗੱਲ ਵਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਆਨੇ ਵੀ ਸਾਡਾ ਬੱਚਾ ਸਹੀ ਸਲਾਮਤ ਪਿੰਡ ਹੈ।
ਕਿੰਨੇ ਬੱਚੇ ਤੁਹਾਡੇ?
ਦੋ।
ਬੇਟੇ?
ਇਹ ਗੁੱਡੀ ਹੈ।
ਅੱਛਾ, ਇੱਕੋ ਇੱਕ ਬੇਟਾ।
ਹਾਂਜੀ।
ਕਿੰਨੀ ਉਮਰ ਹੈ ਇਹਦੀ?
ਹਾਂਜੀ।
ਏਜ ਕਿੰਨੀ ਹੈ?
ਬੱਚੇ ਦੀ ਇੱਕੀ ਬਾਈ ਸਾਲ।
ਪਲੱਸ ਟੂ ਕਰਕੇ ਬਾਹਰ ਭੇਜਿਆ ਸੀ।
ਲਾਟੂ, ਹਾਂਜੀ ਹਾਂਜੀ।
ਹੁਣ ਮਨ 'ਚ ਸੁਪਨਾ ਸੀਗਾ ਕਿ ਆਸਟ੍ਰੇਲੀਆ ਸੈੱਟ ਕਰਨਾ ਬੱਚੇ।
ਹਾਂਜੀ।
ਕੋਈ ਨਹੀਂ, ਹੌਸਲਾ ਰੱਖੋ, ਗੁਰੂ ਮਹਾਰਾਜ ਭਲੀ ਕਰਨਗੇ, ਚਿੰਤਾ ਨਾ ਕਰੋ। ਤੁਹਾਡਾ ਕੀ ਨਾਮ ਭਾਜੀ?
ਗੁਰਨਾਮ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੱਟਾ ਮੰਡੀ ਕਾਸੂ।
ਸੁਲਤਾਨਪੁਰ ਲੋਧੀ?
ਹਾਂ, ਲਾਗੇ ਹੀ ਆ ਸੁਲਤਾਨਪੁਰ ਲੋਧੀ, ਗੱਟਾ ਮੰਡੀ ਕਾਸੂ ਨਾਲੇ ਦਰਿਆ ਵਾਲੀ ਸਾਈਡ ਤੇ ਮੰਡ ਏਰੀਏ ਵਿੱਚ।
ਕੀ ਗੱਲ ਹੋਈ, ਸਾਰੀ ਗੱਲਬਾਤ ਦੱਸੋ, ਕਿਸ ਤਰ੍ਹਾਂ ਸੀ ਏਜੰਟ ਦੇ ਹੱਥੇ ਚੜੇ, ਕੀ ਗੱਲਬਾਤ ਕੀਤੀ ਏਜੰਟ ਨੇ ਤੁਹਾਡੇ ਨਾਲ, ਕਿੱਥੋਂ ਦਾ ਏਜੰਟ ਸੀ?
ਏਜੰਟ ਇੱਥੋਂ ਏਰੀਏ ਦਾ ਸੀ।
ਰਈਏ ਦਾ?
ਹੂੰ, ਬਸ ਇਦਾਂ ਹੀ ਝਾਂਸੇ ਦੇ ਵਿੱਚ ਆ ਗਏ। ਹੁਣ ਸਾਨੂੰ ਤਾਂ ਕੀ ਪਤਾ ਵੀ ਆਹ ਕੁਛ ਬਣ ਜਾਣਾ।
ਤੁਸੀਂ ਕਿੱਥੇ ਭੇਜਣਾ ਸੀ?
ਇੱਥੇ ਆਸਟ੍ਰੇਲੀਆ ਸੀਗਾ।
ਆਸਟ੍ਰੇਲੀਆ?
ਹਾਂਜੀ।
ਕਿਹੜੇ ਸ਼ਹਿਰ ਭੇਜਣ ਦੀ ਗੱਲ ਕੀਤੀ ਤੁਹਾਡੇ ਨਾਲ?
ਇਹ ਸ਼ਹਿਰ ਸੀਗਾ ਇਹ।
ਮੈਲਬਨ?
ਹੈਗਾ ਸੀਗਾ ਸ਼ਹਿਰ ਲਿਖਿਆ ਮੈंने ਕਿਹਾ ਤੇ
ਕਿੰਨੇ ਪੈਸੇ 'ਚ?
ਪੈਸੇ ਹੈਗੇ ਵੀਹ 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 ਪੱਚੀ ਲੱਖ ਦੇ
ਵੀਹ ਲੱਖ ਦੀ ਗੱਲ ਹੋਈ।
ਤੇ ਕਿੰਨੇ ਪੈਸੇ ਦਿੱਤੇ? ਦਿੱਤਾ ਕੋਈ ਪੈਸੇ?
ਨਾਲ ਲੈ ਗਏ ਸੀ ਮੁੰਡਾ ਤਿੰਨ ਲੱਖ।
ਪੈਸੇ ਤਿੰਨ ਕੁ ਲੱਖ ਨਾਲ ਸੀ ਤੇ ਇੱਕ ਆਈ ਫੋਨ ਸੀਗਾ।
ਹੂੰ।
ਬਸ ਇਹਨਾਂ ਕੋਲ ਖਰਚਾ ਦਿੱਤਾ ਸੀ। ਬਾਅਦ ਚੋਂ ਸਾਡੀ ਗੱਲ ਹੋਈ ਸੀ ਪਹੁੰਚਣ।
ਕਿੱਦਣ ਗਿਆ, ਕਿੱਦਣ ਮੁੰਡਾ?
ਦੋ ਤਰੀਕ ਨੂੰ ਚਲੇ ਗਿਆ ਸੀ ਤੇ ਮੈਂ
ਤੇ ਤੁਹਾਨੂੰ ਕਿੱਦਣ ਪਤਾ ਲੱਗਿਆ? ਸਾਰੀ ਗੱਲ ਦੱਸੋ ਨਾ ਖੁੱਲ੍ਹ ਕੇ ਆਪੇ ਦੱਸੋ।
ਸਾਨੂੰ ਬਸ ਮੁਖਤਿਆਰ ਦੱਸ, ਮੇਰਾ ਤਾਂ ਦਿਮਾਗ ਹੀ ਹਿੱਲਾ ਪਿਆ, ਪਤਾ ਨੀ ਯਾਰ ਮੇਰਾ ਉਹ ਅੱਖਾਂ ਮੂਹਰੇ ਹੀ ਆ ਜਾਂਦੀ।
ਭਾਜੀ, ਆਪਣਾ ਮੁੰਡਾ ਇੱਥੋਂ ਜਿਹੜਾ ਅਸੀਂ ਅੰਮ੍ਰਿਤਸਰ ਦੋ ਤਰੀਕ ਨੂੰ, ਦੋ ਤਰੀਕ ਨੂੰ ਤੋਂ ਅਜੇ ਸਿੰਘ।
ਮੁੰਡੇ ਦਾ ਨਾਂ ਕੀ? ਅਜੇ।
ਅਜੇ ਸਿੰਘ। ਤੇ ਉਸ ਤੋਂ ਬਾਅਦ ਆਪਣੇ ਦੁਬਈ, ਇੱਥੋਂ ਦੁਬਈ, ਦੁਬਈ ਤੋਂ ਕਹਿੰਦੇ ਅਸੀਂ ਡਾਇਰੈਕਟ ਫਲਾਈਟ ਕਰਾਵਾਂਗੇ ਆਸਟ੍ਰੇਲੀਆ ਦੀ। ਆਸਟ੍ਰੇਲੀਆ ਤੋਂ ਨਾ ਫਲਾਈਟ ਨਹੀਂ ਕਰਾਈ, ਫਿਰ ਉਹ ਦੁਬਈ ਤੋਂ ਈਰਾਨ ਲੈ ਗਏ। ਦੁਬਈ ਪਹੁੰਚ ਕੇ ਸਾਡੇ ਮੁੰਡੇ ਨੇ ਗੱਲ ਕੀਤੀ ਕਰੇ ਕਿ ਮੈਂ ਦੁਬਈ ਪਹੁੰਚ ਗਿਆ। ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ। ਉਸ ਤੋਂ ਬਾਅਦ ਚਾਰ ਤਰੀਕ ਨੂੰ ਗੱਲ ਹੋਈ ਉਹਨਾਂ, ਜਦੋਂ ਉਹਨਾਂ ਲੈ ਕੇ ਈਰਾਨ ਲੈ ਗਏ, ਦੁਬਈ ਤੋਂ ਈਰਾਨ ਲੈ ਗਏ, ਉਹ ਕਹਿਣ ਲੱਗੇ ਕਿ ਸਾਨੂੰ ਫਿਰੌਤੀ ਵਾਲੇ ਫੋਨ ਆ ਗਿਆ ਕਿ ਸੱਤਰ ਲੱਖ ਦਿਓ, ਅਸੀਂ ਤਾਂ ਤੁਹਾਡਾ ਮੁੰਡਾ ਛੱਡਾਂਗੇ। ਤੇ ਮੁੰਡੇ ਨਾਲ ਗੱਲ ਨਹੀਂ ਕਰਾਈ, ਬਸ ਕੁੱਟ-ਕੁੱਟ ਕੇ ਵੀਡੀਓ ਪਾਉਂਦੇ ਆ।
ਮੁੰਡੇ ਨਾਲ ਗੱਲ ਕਰਾਈ? ਹੂੰ।
ਨਹੀਂ, ਪਹਿਲੇ ਜਦੋਂ ਕਹਿੰਦੇ ਸੀ ਨਾ ਵੀ
ਮੁੰਡਾ ਕਹਿੰਦਾ ਕਿ ਚਾਚਾ ਪੈਸੇ ਦੇ ਦਿਓ, ਪੈਸੇ ਦੇ ਦਿਓ, ਨਹੀਂ
ਹਾਂਜੀ।
ਵੀ ਅਹ ਇਸ ਤਰ੍ਹਾਂ ਫੋਨ ਆਇਆ ਤੇ ਆਹ ਗੱਲ ਕੀਤੀ ਵੀ ਤੁਹਾਡਾ ਅਸੀਂ ਮੁੰਡਾ ਅਗਵਾ ਕਰ ਲਿਆ, ਤੁਸੀਂ ਇਹ ਪੈਂਤੀ ਲੱਖ ਰੁਪਈਆ ਫੜਾ ਦਿਓ ਤੇ ਮੁੰਡਾ ਲੈ ਜਾਓ।
ਮਾਰਦੇ ਆ।
ਅਸੀਂ ਆਖਿਆ ਹਾਂ ਵੀ ਅਸੀਂ ਆਖਿਆ ਵੀ ਆਹ ਕਿੱਦਾਂ ਹੋ ਗਿਆ, ਵੀ ਤੂੰ ਕੌਣ ਹੈ, ਵੀ ਵੀ ਜਾਂ ਤਾਂ ਤੂੰ ਸਾਡੇ ਮੁੰਡੇ ਨਾਲ ਗੱਲ ਕਰਾ, ਅਸੀਂ ਕਰਦੇ ਯਕੀਨ।
ਸੱਤਰ ਲੱਖ ਰੁਪਈਆ, ਸੱਤਰ ਲੱਖ ਰੁਪਈਆ। ਹਾਂਜੀ, ਹਾਂ।
ਤੇ ਕਹਿੰਦਾ ਲੈ ਮੁੰਡੇ ਨਾਲ ਕਰ ਲੈ ਗੱਲ। ਉਹ ਕਹਿੰਦਾ ਡੈਡੀ ਸੱਤਰ ਲੱਖ ਰੁਪਈਆ ਦੇ ਜਾ, ਮੈਨੂੰ ਲੈ ਜਾ। ਤੇ ਬਸ ਉਹ ਤੋਂ ਬਾਅਦ ਚ ਉਹਨੇ ਅਗਰ ਫੋਨ ਬੰਦ ਕਰ ਲਿਆ। ਫਿਰ ਉਹਨਾਂ ਨੇ ਲੀੜੇ ਮੁੰਡੇ ਦੇ ਲਾ ਕੇ ਤੇ ਲੰਮਾ ਪਾ ਕੇ ਕੁੱਟੀ ਜਾਂਦੇ।
ਭਾਜੀ, ਤੁਸੀਂ ਕੰਮ ਕੀ ਕਰਦੇ ਹੋ?
ਕੰਮ ਬਸ ਇਹੋ ਦਿਹਾੜੀ ਦਾ, ਪਰ ਮੈਂ ਜ਼ਿਮੀਂਦਾਰਾਂ ਨਹੀਂ ਲੱਗਾ ਸੀ ਬਹੁਤ ਚਿਰਾਂ ਦਾ। ਇਹ ਤਾਂ ਹੌਲੇ ਥੋੜੇ ਥੋੜੇ ਕੋਈ ਰਿਸ਼ਤੇਦਾਰਾਂ ਕੋਲ ਪੈਸੇ ਪੁੱਛੇ, ਕੋ ਥੋੜੇ ਜਿਹੇ ਮੇਰੇ ਕੋਲ ਜੋੜੇ ਸੀਗੇ, ਉਹ ਕਹਿੰਦੇ ਕੋਈ ਨਹੀਂ, ਚਲੋ ਘੱਟ ਹੋਏ।
ਮਤਲਬ ਲੇਬਰ ਦਾ ਕੰਮ ਕਰਦੇ ਹੋ?
ਹਾਂ, ਲੇਬਰ ਦਾ।
ਹੂੰ ਤੇ ਫਿਰ ਵੀ ਤੁਸੀਂ ਔਖੇ ਸੌਖੇ ਹੋ ਕੇ ਵੀ ਪੱਚੀ ਲੱਖ ਇਕੱਠਾ ਕੀਤਾ ਵੀ ਬੱਚਾ ਬਾਹਰ ਭੇਜਣਾ।
ਤੇ ਓਕੇ ਥੋਕ ਹਾਂ, ਕੋ- ਵਿਚਾਰੇ ਰਿਸ਼ਤੇਦਾਰ ਕਿਸੇ ਨੇ ਲੱਖ ਦਿੱਤਾ, ਕਿਸੇ ਨੇ ਦੋ ਦਿੱਤਾ, ਕਿਸੇ ਨੇ ਪੰਜਾਹ ਦਿੱਤਾ।
ਹੂੰ।
ਬਸ ਇਹਦਾ ਚਾਂਸ ਵਿੱਚ ਆ ਕੇ ਕਿ ਚਲੋ ਮੁੰਡਾ ਉੱਥੇ ਪੜੂਗਾ ਤੇ ਕੁਛ ਕਰੂਗਾ ਤੇ ਚਲੋ।
ਹੁਣ ਏਜੰਟ ਕੀ ਕਹਿੰਦਾ ਜੀ?
ਏਜੰਟ ਦਾ ਬਹੁਤ
ਏਜੰਟ ਫਰਾਰ ਆ ਜੀ।
ਹਾਂਜੀ,
ਏਜੰਟ ਦਾ
ਏਜੰਟ ਫਰਾਰ ਆ ਜੀ।
ਫਰਾਰ ਹੈ। ਤੇ ਪੁਲਿਸ ਨੂੰ ਦਿੱਤੀ ਦਰਖਾਸਤ?
ਹਾਂਜੀ, ਹਾਂ, ਦਰਖਾਸਤ ਦਿੱਤੀ ਸੀ ਆਪਣੇ ਥਾਣੇ ਲੋਹੀਆਂ ਖਾ ਦਿੱਤੀ ਸੀ ਦਰਖਾਸਤ। ਉਸ ਤੋਂ ਬਾਅਦ ਅਸੀਂ ਜਲੰਧਰ ਐਸਐਸਪੀ ਦਫ਼ਤਰ ਦਿੱਤੀ ਸੀ।
ਕੋਈ ਕਾਰਵਾਈ ਨਹੀਂ ਹੋਈ?
ਹਾਰ ਕੇ ਆਏ।
ਕਾਰਵਾਈ ਕਰ ਰਹੇ ਕਹਿੰਦੇ ਸੀ, ਹਾਂ ਕਰ ਰਹੇ ਹਾਂ ਕਾਰਵਾਈ।
ਕਹਿੰਦੇ ਕਰ ਰਹੇ ਕਰ ਰਹੇ, ਜਵਾਬ ਇਹ ਨਹੀਂ ਦਿੰਦੇ।
ਉਹਨੂੰ ਕਿੰਨੇ ਦਿਨ ਹੋ ਗਏ ਪੁਲਿਸ ਨੂੰ ਦਰਖਾਸਤ ਦਿੱਤੀ ਨੂੰ?
ਹੋ ਗਿਆ ਹਫਤਾ ਹੋ ਗਿਆ।
ਹਫਤੇ ਚਲੇ, ਏਜੰਟ ਦਾ ਕੋਈ ਪਤਾ ਨਹੀਂ ਲੱਗਿਆ?
ਨਹੀਂ, ਏਜੰਟ ਦਾ ਨਹੀਂ ਪਤਾ ਲੱਗਿਆ ਜੀ।
ਦਫ਼ਤਰ ਬੰਦ ਹੈ?
ਹਾਂ, ਦਫ਼ਤਰ ਬੰਦ ਆ, ਤਰਨ ਤਾਰਨ ਦਫ਼ਤਰ ਉਹਨਾਂ ਦਾ, ਦਫ਼ਤਰ ਬੰਦ ਆ ਜੀ। ਕਾਰਤਿਕਾ ਮੈਡਮ ਨਾਂ ਉਹਨਾਂ ਦਾ, ਤੋਂ ਫਰਾਰ ਆ ਜੀ।
ਹੂੰ। ਮਤਲਬ ਦੋਵਾਂ ਕੇਸਾਂ 'ਚ ਏਜੰਟ ਇੱਕੋ ਹੀ ਹੈ?
ਹਾਂਜੀ, ਕਿ ਦੋਨਾਂ ਕੇਸਾਂ ਇੱਕ ਏਜੰਟ ਇੱਕ ਹੀ ਹੈ ਜੀ। ਉਹ ਏਜੰਟ ਫਰਾਰ ਆ ਤੇ ਬਸ ਕੋਠੀ ਹੈਗੀ ਆ ਉਹਨਾਂ ਦੀ ਤੇ ਉਹ ਜਿੰਦੇ ਲੱਗੇ ਉਹਨਾਂ ਨੂੰ, ਉਹ ਬੰਦ ਪਈ ਆ।
ਹੁਣ ਲਾਸਟ ਤੁਹਾਨੂੰ ਧਮਕੀ ਦੀ ਕਾਲ ਫੋਨ ਕਿੱਦਣ ਆਇਆ ਜੀ?
ਲਾਸਟ ਫੋਨ ਤਾਂ ਹਾਂਜੀ ਗੱਲ ਤਾਂ ਨਹੀਂ ਕਰਦੇ, ਉਹ ਰਿਕਾਰਡ ਹੁੰਦੀ ਮੁੰਡੇ ਦੇ ਨਵੀਂ ਨਵੀਂ ਬਣਾ ਕੇ ਕੁੱਟ ਕੁੱਟ ਪਾਈ ਜਾਂਦੇ ਕਿ ਆਪ ਤੇ ਤਰਸ ਆਊਗਾ।
ਫੋਨ ਤਾਂ ਰੋਜ਼ ਹੀ ਲਾਈ ਜਾਂਦੇ, ਰੋਜ਼ ਹੀ ਸਰ ਫੋਨ ਲਾਈ ਜਾਂਦੇ, ਰੋਜ਼ ਹੀ ਫੋਨ। ਮੁੰਡੇ ਦੀ ਰਿਕਾਰਡਿੰਗ ਪਾਉਂਦੇ ਨੇ, ਕੁੱਟ-ਕੁੱਟ ਕੇ ਰਿਕਾਰਡਿੰਗ ਪਾਉਂਦੇ ਨੇ। ਮੁੰਡੇ ਦੀ ਗੱਲ ਵੀ ਨਹੀਂ ਘਰ ਕਰਾਂਦੇ। ਚਰਾ ਚਾਰ ਤਰੀਕ ਨੂੰ ਗੜਨੇਮਾ ਦਾ ਫੋਨ ਆਇਆ ਸੀ ਵੀ ਸ- ਚਾਚਾ ਡੈਡੀ ਮੈਨੂੰ ਸੱਤਰ ਲੱਖ ਰੁਪਈਆ ਦੇ ਕੇ ਤੇ ਮੈਨੂੰ ਛਡਾ ਜੋ, ਮੈਨੂੰ ਬਹੁਤ ਕੁੱਟੀ ਜਾਂਦੇ ਨੇ, ਬਹੁਤ ਕੁੱਟੀ ਜਾਂਦੇ ਨੇ।
ਅਸੀਂ ਤਾਂ ਦੇਖੀ ਨਹੀਂ ਤੇ ਨਾ ਹੀ ਸੁਣੀ ਆ। ਮੈਂ ਤਾਂ
ਵੀਡੀਓ ਗੰਦੀਆਂ ਤੋਂ ਗੰਦੀਆਂ ਸਾਡੇ ਮਣੇ ਪਾਈ ਜਾਂਦੇ ਨੇ। ਬਹੁਤ ਸਾਰੇ ਰਿਸ਼ਤੇਦਾਰਾਂ ਮਣੇ, ਜ਼ਿਮੀਂਦਾਰਾਂ ਮਣੇ ਵੀ ਵੀਡੀਓ ਪਾਈ ਜਾਂਦੇ ਨੇ ਸਾਡੇ ਬੱਚੇ ਦੀ। ਅਠਾਰਾਂ ਸਾਲਾਂ ਦਾ ਮੁੰਡਾ ਹੈ, ਪਿੰਡ ਸਾਡਾ ਗੱਟਾ ਮੰਡੀ ਕਾਸੂ ਹੈ। ਬਹੁਤ ਸੀ- ਬਹੁਤ ਸਹੀ।
ਇਸ ਤੋਂ ਅੱਗੇ ਬਹੁਤ ਮਾਰੇ।
ਚਾਵਾਂ ਬਲਾਰਾਂ ਨਾਲ ਭੇਜਿਆ ਸੀ ਵੀ ਆਸਟ੍ਰੇਲੀਆ ਸੈੱਟ ਕਰਨਾ ਤੇ
ਮਾਨ ਦੇ ਅੱਗੇ ਇਹੋ ਹੀ ਫਰਿਆਦ ਕਰਨੇ ਆ, ਭਗਵੰਤ ਮਾਨ ਦੇ ਅੱਗੇ, ਸਰਕਾਰਾਂ ਦੇ ਅੱਗੇ ਵੀ ਸਾਡਾ ਬੱਚਾ ਛਡਾ ਕੇ ਲਿਆਇਆ ਜਾਵੇ।
ਕੋਈ ਵੀ ਸਹਾਇਤਾ ਕਰ ਸਕਦਾ ਕਿਸੇ ਨੂੰ,
ਸਾਡੇ ਬੱਚਾ ਕੋਈ ਵੀ ਸਹਾਇਤਾ, ਜਥੇਦਾਰ ਕੋਈ ਵੀ ਜਥਾ ਹੈ, ਸਾਡੀ ਸੇਵਾ ਕੀਤੀ ਜਾਵੇ। ਅਸੀਂ ਕੋਈ ਨਹੀਂ, ਅਸੀਂ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਸੱਤਰ ਲੱਖ।
ਸਾਡੇ ਲਈ ਤਾਂ ਰੱਬ ਆ ਜਿਹੜਾ ਕੋਈ ਕਰ ਦੇ। ਜੇ ਲੰਮਾ ਸਮਾਂ ਪਊਗਾ ਸਾਡੇ ਮੁੰਡਾ ਨਹੀਂ ਹੱਥ ਵਿੱਚ।
ਬਹੁਤ ਕੁੱਟ-ਕੁੱਟ ਕੇ ਮੰਦੇ ਆ ਕੀਤੀ ਜੋ।
ਸਾਡਾ ਤਾਂ ਬਹੁਤ ਅੱਗੇ ਪਾਣੀਆਂ ਨਾਲ ਬਹੁਤ ਮੰਦੇ ਆਏ ਹੋਏ ਨੇ, ਹੜ੍ਹ ਆਏ।
ਹਾੜ ਦੇ ਵਿੱਚ ਅਸੀਂ ਮਰੇ ਹੋਏ, ਹਾੜ ਦੇ ਵਿੱਚ ਸਾਡਾ ਕੋਈ ਬਹੁਤ ਮੁਸੀਬਤ ਹੈ।
ਕਿੰਨਾ ਚਿਰ ਪੜਾ ਪੜਾ ਕੇ ਪੜਾ
ਸਾਡਾ ਸਾਡਾ ਘਰ-ਬਾਰ ਵੀ ਅਸੀਂ ਵਿਖਾ ਦਿਆਂ ਕੋਈ ਸਾਡੀ ਸਾਡੇ
ਘਰ ਵੀ ਨਹੀਂ ਪਿਆ ਸਾਡੇ ਕੋਲ, ਘਰ ਵੀ ਨਹੀਂ ਹੈਗਾ। ਅਸੀਂ ਤਾਂ ਬੈਠੇ ਹੀ ਪਾਣੀਆਂ ਤੇ ਘਰ ਸਾਰੇ ਢਹਿ ਗਏ ਨੇ। ਲੋੜ ਡੋਬੇ ਆ ਗਏ।
ਮਤਲਬ ਏਜੰਟ ਨੇ ਪੂਰੇ ਧੋਖਾ ਹੀ ਦਿੱਤਾ ਤੁਹਾਨੂੰ।
ਹਾਂਜੀ, ਏਜੰਟ ਕਾਤਿਕਾ ਮੈਡਮ ਹੈ, ਤਰਨ ਤਾਰਨ ਦੀ ਮੈਡਮ ਹੈ।
ਮੈਂ ਪੁੱਛ ਧੋਖਾ ਹੀ ਦਿੱਤਾ ਬਸ, ਏਜੰਟ ਧੋਖਾ ਹੈ। ਗੱਲ ਵੀ ਇੱਕ ਨੰਬਰ ਦੀ ਕੀਤੀ ਉਹਨਾਂ ਨਾਲ
ਕਹਿੰਦੇ ਸੀ ਇੱਕ ਨੰਬਰ 'ਤੇ ਬੱਚਾ ਪਹੁੰਚ ਜਾਏਗਾ, ਵਧੀਆ ਸਿੱਧਾ ਪਹੁੰਚ।
ਤੇ ਅਸੀਂ ਤਾਂ ਹੀ ਝਾਂਸੇ ਵਿੱਚ ਆ ਗਏ, ਚਲੋ ਠੀਕ ਆ, ਮੁੰਡਾ ਹੌਲੀ ਉਮਰ ਦਾ ਹੈਗਾ ਤੇ ਚਲੋ ਉੱਥੇ ਕੁਛ ਪੜ੍ਹ ਪੁੜ ਕੇ ਜਾਂ ਕਿੱਦਾਂ ਕਰੂਗਾ।
ਕੀ ਮੰਗ ਕਰਦੇ ਹੋ ਭਾਜੀ ਸਰਕਾਰ ਤੋਂ ਤੁਸੀਂ ਹੁਣ?
ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਸਹੀ ਸਲਾਮਤ ਜਿਹੜੇ ਆ ਵੀ ਪਹੁੰਚ ਜਾਣ।
ਸਾਰੇ ਅਰਦਾਸਾਂ ਜੋ ਵੀ ਕਰਦੇ ਆ ਜੀ, ਬੱਚੇ ਠੀਕ ਠਾਕ ਆਣ।
ਬਸ ਸਾਡੇ ਬੱਚੇ ਸਹੀ ਸਲਾਮਤ ਘਰੇ ਆ ਜਾਣ, ਸਾਨੂੰ ਹੋਰ ਅਸੀਂ ਬਸ ਇਹ ਸਰਕਾਰ ਦੇ ਅਗਾੜੀ ਮੰਗ ਕਰਦੇ ਹਾਂ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਬਸ ਸਾਡੇ ਬੱਚੇ ਸਹੀ ਸਲਾਮਤ ਸਾਡੇ ਘਰੇ ਭੇਜੇ ਜਾਣ। ਅਸੀਂ ਸਰਕਾਰ ਦੇ ਅਗਾੜੀ ਇਹ ਹੀ ਹੱਥ ਜੋੜਦੇ ਹਾਂ, ਹੋਰ ਸਾਡੀ ਕੋਈ ਮੰਗ ਨਹੀਂ ਹੈਗੀ।
ਇਹ ਦਾਸਤਾਨ ਇਹਨਾਂ ਦੋ ਮਾਪਿਆਂ ਦੇ ਨਹੀਂ ਬਲਕਿ ਅਨੇਕਾਂ ਲੋਕਾਂ ਦੇ ਨਾਲ ਅਜਿਹਾ ਧੋਖਾ ਹੁੰਦਾ ਹੈ ਕਿ ਸੁਨਹਿਰੀ ਭਵਿੱਖ ਦੀ ਆਸ ਦੇ ਵਿੱਚ ਚੰਗੇ ਮੁਲਕਾਂ ਨੂੰ ਰਵਾਨਾ ਕਰਦੇ ਹੈ, ਪਰ ਫਰਜ਼ੀ ਏਜੰਟਾਂ ਦੇ ਹੱਥੇ ਚੜ੍ਹ ਕੇ ਧੋਖੇ ਦਾ ਸ਼ਿਕਾਰ ਹੁੰਦੇ ਹੈ। ਤਾਂ ਹੁਣ ਇਹਨਾਂ ਮਾਪਿਆਂ ਦੇ ਮਨਾਂ ਦੇ ਵਿੱਚ ਇੱਕੋ ਇੱਕ ਚਿੰਤਾ ਹੈ ਕਿ ਇਹਨਾਂ ਦੇ ਬੱਚੇ ਸਹੀ ਸਲਾਮਤ ਵਤਨ ਪਰਤਣ, ਪਰ ਫਿਲਹਾਲ ਤਸਵੀਰ ਜਿਹੜੀ ਹੈ ਹਨੇਰੀ ਨਜ਼ਰ ਆ ਰਹੀ ਹੈ, ਕਿਉਂਕਿ ਹਲੇ ਤੱਕ ਇਹਨਾਂ ਨੂੰ ਇਹਨਾਂ ਦੀ ਬੱਚਿਆਂ ਦੀ ਸਹੀ ਸਲਾਮਤੀ ਬਾਰੇ ਕੋਈ ਠੋਸ ਜਾਣਕਾਰੀ ਜਿਹੜੀ ਹੈ ਹਾਸਲ ਨਹੀਂ ਹੋਈ। ਤੇ ਜਿਹੇ 'ਚ ਸਰਕਾਰ ਪਾਸੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਅੰਤਰਰਾਸ਼ਟਰੀ ਪੱਧਰ ਤੇ ਗੱਲਬਾਤ ਕਰਕੇ, ਬਾਈਲੇਟਰਲ ਗੱਲਬਾਤ ਕਰਕੇ ਇਹਨਾਂ ਦੇ ਬੱਚਿਆਂ ਦੀ ਵਤਨ ਵਾਪਸੀ ਦਾ ਰਾਹ ਪੱਧਰਾ ਕਰਨ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।